ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ public Samana news channel ਨਾਲ। ਮੈਂ ਪੱਤਰਕਾਰ ਪ੍ਰਿੰਸ ਕੁਮਾਰ। ਗੱਲ ਕਰਾਂਗੇ ਸਮਾਣਾ ਨਗਰ ਕੌਂਸਲ ਦੀ ਪ੍ਰਧਾਨਗੀ ਨੂੰ ਲੈ ਕੇ ਵੱਡੇ ਵੱਡੇ ਲੀਡਰਾਂ ਦੇ ਜਿਹੜੇ ਹੁਣ ਸੁਪਨੇ ਨੇ, ਉਹ ਚਕਨਾਚੂਰ ਹੋ ਚੁੱਕੇ ਨੇ। ਲਗਾਤਾਰ ਇਹ ਵਿਵਾਦ ਹੈ, ਉਸ ਸਮੇਂ ਨਵਾਂ ਮੋੜ ਲੈ ਚੁੱਕਿਆ ਜਦੋਂ 3 ਮਾਰਚ ਨੂੰ ਰੱਖੀ ਗਈ ਬਹੁਮਤ ਸਾਬਿਤ ਕਰਨ ਦੇ ਲਈ ਇਹ ਮੀਟਿੰਗ ਰੱਖੀ ਨੂੰ ਹਾਈ ਕੋਰਟ ਵੱਲੋਂ ਰੱਦ ਕਰਨਾ ਪੈ ਗਿਆ। ਅਗਲੀ ਜਿਹੜੀ ਸੁਣਵਾਈ ਹੈ, 10 ਮਾਰਚ ਨੂੰ ਹਾਈ ਕੋਰਟ ਦੇ ਵਿੱਚ ਹੋਵੇਗੀ। ਹੁਣ ਦੇਖਣਾ ਹੋਵੇਗਾ ਸਮਾਣਾ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਹੀ ਰਹਿਣਗੇ। ਦੱਸਣਯੋਗ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਨਗਰ ਕੌਂਸਲ ਦੇ ਪ੍ਰਧਾਨ ਨੂੰ ਬਦਲਣ ਨੂੰ ਲੈ ਕੇ ਕੌਂਸਲਰਾਂ ਦੇ ਮੂੰਹ ਵਿੱਚ ਪਾਣੀ ਆਇਆ ਹੋਇਆ ਸੀ। ਉਹ ਤਰ੍ਹਾਂ ਤਰ੍ਹਾਂ ਦੇ ਹੁਣ ਜਿਹੜਾ ਜੋੜ ਮਰੋੜ ਕਰਨ ਵਿੱਚ ਲੱਗੇ ਹੋਏ ਸੀ। ਕਈ ਨਗਰ ਕੌਂਸਲ ਦੇ 3 ਮਾਰਚ ਨੂੰ ਜਿਹੜੀ ਤਰੀਕ ਨੇੜੇ ਆਉਣ ਦੇ ਕਾਰਨ ਹਲਵਾਈਆਂ ਨੂੰ ਜਿਹੜੇ ਲੱਡੂਆਂ ਦੇ ਆਰਡਰ ਵੀ ਦਿੱਤੇ ਹੋਏ ਸੀ, ਪਰ ਉਸ ਟਾਈਮ ਨਵਾਂ ਮੋੜ ਲੈਣਾ ਪੈ ਗਿਆ ਜਦੋਂ ਲੱਡੂਆਂ ਦੇ ਆਰਡਰ ਹਾਈ ਕੋਰਟ ਵੱਲੋਂ ਜਿਹੜੀ ਹੈ ਸਸਪੈਂਡ ਕਰ ਦਿੱਤੇ ਗਏ, ਜਿਸ ਨੂੰ ਦੇਖਦੇ ਹੋਏ ਕਈ ਵੱਡੇ ਵੱਡੇ ਲੀਡਰਾਂ ਦੇ ਜਿਹੜੇ ਸੁਪਨੇ ਨੇ ਉਹ ਚਕਨਾਚੂਰ ਹੋ ਕੇ, ਜਦ ਕਿ ਇਸ ਬਾਰੇ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਗੁਪਤਾ ਦੀ ਕਿਹਾ ਕਿ ਮੈਂ ਹੁਣ ਹਾਈ ਕੋਰਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ ਰਾਹਤ ਦਿੱਤੀ ਹੈ ਤੇ ਮੈਂ ਕੁਝ ਦਿਨਾਂ ਵਿੱਚ ਹੁਣ ਵੱਡੇ ਵੱਡੇ ਖੁਲਾਸੇ ਕਰਾਂਗਾ ਕਾਂਗਰਸ ਪਾਰਟੀ ਨੂੰ ਖਤਮ ਕਰਨ ਵਾਲਿਆਂ ਦੇ, ਕਿਉਂਕਿ ਉਹਨਾਂ ਨੇ ਬਹੁਤ ਵੱਡਾ ਜਿਹੜਾ ਕਾਂਗਰਸ ਪਾਰਟੀ ਨੂੰ ਬਦਨਾਮ ਕੀਤਾ ਹੈ ਤੇ ਕਾਂਗਰਸ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਵੀ ਮਾਰਿਆ ਹੈ। ਦੇਖਦੇ ਹਾਂ ਕਦੋਂ ਤੱਕ ਇਹ ਜਿਹੜੇ ਵਿਵਾਦ ਨੇ ਦਿਖਦੇ ਨਜ਼ਰ ਆਉਂਦੇ ਨੇ।
ਲੈ ਕੇ ਇੱਕ ਮੀਟਿੰਗ ਰੱਖੀ ਗਈ ਸੀ ਤੇ ਬਹੁਮਤ ਪੇ ਸਾਬਿਤ ਕਰਨ ਦੇ ਪ੍ਰਧਾਨ ਨੇ ਕੀ ਅੱਜ ਕੀ ਕੀ ਕਾਰਨ ਹੈ ਜੋ ਕੈਂਸਲ ਹੋ ਗਈ?
ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਉਹ 'ਤੇ ਰੋਕ ਲਗਾ ਦਿੱਤੀ ਗਈ ਹੈ। ਇਸ ਕਰਕੇ ਅਸੀਂ ਉਹ ਲੈਟਰ ਇਨਫੋਰਮ ਕਰਤਾ ਉਹਨਾਂ ਨੂੰ ਵੀ ਉਹ ਨਹੀਂ ਹੋਏਗੀ ਮੀਟਿੰਗ।
ਅਗਲੀ ਸੁਣਵਾਈ ਕਬ ਤੱਕ ਹੈ?
ਉਹ 10 ਤਰੀਕ ਨੂੰ ਲੱਗਿਆ ਇਹ ਕੇਸ ਜੀ, 10 ਮਾਰਚ ਨੂੰ ਸੁਣਵਾਈ ਅਧੀਨ ਹੈ।
ਬਹੁਮਤ ਪੇਸ਼ ਕਰਨਾ ਸੀ 3 ਤਰੀਕ, 3 ਮਾਰਚ ਦਾ ਟਾਈਮ ਦਿੱਤਾ ਹੋਇਆ ਸੀ ਤੁਸੀਂ ਆਪ ਆਪਣੇ ਵੱਲੋਂ, ਤੇ ਅੱਜ ਉਹਦੀ ਕੀ ਸੁਣਵਾਈ ਹੋਈ ਹੈ?
ਮੈਂ ਕੁਝ ਦਿਨ ਪਹਿਲਾਂ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਸੀ ਕਿ ਜਿਹੜੀ ਕਿ ਇੱਥੇ ਸਾਡੇ ਆਪਣੇ ਕਾਉਂਸਲਰਸ ਨੇ ਕੁਝ ਜਿਹੜੇ ਮੇਰੇ ਤੋਂ ਬਾਗੀ ਹੋਏ ਹੋਏ ਹੈ ਤੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਹੈ, ਉਹਨਾਂ ਨੇ ਇੱਕ ਕਾਨੂੰਨ ਦੀਆਂ ਜਿਹੜੀਆਂ ਮਿਊਨਿਸਪਲ ਐਕਟ 1911 ਦੀਆਂ ਕਾਨੂੰਨ ਦੀਆਂ ਉਹਨਾਂ ਦੀਆਂ ਧੱਜੀਆਂ ਉਡਾ ਕੇ ਮੀਟਿੰਗ ਕਰੀ ਸੀ। ਮੈਂ ਉਸ ਮੀਟਿੰਗ ਦੇ ਖਿਲਾਫ ਜਿਹੜਾ ਹੈ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਇਆ ਸੀ ਤੇ ਮਾਨਯੋਗ ਜੱਜ ਸਾਹਿਬ ਨੇ ਮੈਨੂੰ ਇਹ ਜਿਹੜੀ 3 ਤਰੀਕ ਦੀ ਮੀਟਿੰਗ ਰੱਖੀ ਸੀ, ਉਹ ਜਿਹੜੀ ਮੀਟਿੰਗ ਤੇ ਸਟੇ ਕਰਦੇ ਹੋਏ ਲਾਤੀ, ਰੋਕ ਲਾਈ ਹੈ ਤੇ ਉਹਦੀ ਸੁਣਵਾਈ ਹੁਣ 10 ਤਰੀਕ ਦੀ ਹੈ। ਔਰ ਮੈਨੂੰ ਮਾਨਯੋਗ ਅਦਾਲਤ ਤੇ ਪੂਰਾ ਭਰੋਸਾ ਵਿਸ਼ਵਾਸ ਹੈ ਕਿ ਮੈਨੂੰ ਵਿਸ਼ਵਾਸ ਕਿ ਮੈਨੂੰ ਮੇਰੇ ਹੱਕ ਦੀ ਜਿਹੜੀ ਲੜਾਈ ਮੈਂ ਲੜ ਰਿਹਾ, ਉਸ 'ਚ ਮੈਨੂੰ ਮੇਰੇ ਹੱਕ 'ਚ ਫੈਸਲਾ ਦੇਵੇਗੀ।
ਅੱਗੇ ਹਾਈ ਕੋਰਟ ਤੋਂ ਬਾਅਦ ਵੀ ਕੋਈ ਨਵੇਂ ਖੁਲਾਸੇ ਕਰੋਗੇ ਜੇ ਤੁਹਾਡੀ ਸੁਣਵਾਈ ਹੁੰਦੀ ਹੈ?
ਹਾਈ ਕੋਰਟ ਦਾ ਜਿਹੜਾ ਫੈਸਲਾ ਹੈ ਬਹੁਤ ਜਲਦ ਆ ਜਾਣਾ ਹੈ ਔਰ ਮੈਨੂੰ ਉਮੀਦ ਹੈ ਮੇਰੇ ਹੱਕ 'ਚ ਆਏਗਾ ਔਰ ਉਸ ਤੋਂ ਬਾਅਦ ਮੈਂ ਜਿਹੜੇ ਕਾਂਗਰਸ ਪਾਰਟੀ ਦੇ ਗੱਦਾਰ ਹੈ ਉਹਨਾਂ ਬਾਰੇ ਬਹੁਤ ਵੱਡੇ ਖੁਲਾਸੇ ਕਰਾਂਗਾ। ਮੈਂ ਜਲਦੀ ਉਹ ਖੁਲਾਸੇ ਕਰਾਂਗਾ ਔਰ ਉਹਨਾਂ ਦੀ ਸ਼ਿਕਾਇਤ ਜਿਹੜੀ ਮੈਂ ਹਾਈ ਕਮਾਂਡ ਕੋਲ, ਕਾਂਗਰਸ ਦੇ ਹਾਈ ਕਮਾਂਡ ਕੋਲ ਪਹਿਲਾਂ ਕਰ ਚੁੱਕਿਆ ਹਾਂ ਔਰ ਜਲਦੀ ਉਹ ਤੁਹਾਨੂੰ ਬਹੁਤ ਬੜੇ ਇਹਨਾਂ ਦੇ ਬਾਰੇ ਦੱਸਾਂਗਾ ਕਿ ਲੋਕਾਂ ਨੇ ਜਿਹੜੇ ਵੱਡੇ ਵੱਡੇ ਲੀਡਰ ਹੈ ਕਿ ਮੇਰੇ ਬਾਰੇ ਇਹਨਾਂ ਨੇ ਕੀ ਕੁਝ ਕਰਿਆ, ਉਹ ਤੁਹਾਨੂੰ ਸਾਰੀ ਖੁਲਾਸੇ ਕਰਾਂਗਾ ਜਲਦੀ।
ਗੁਪਤਾ ਜੀ, ਲੱਗਦਾ ਨਹੀਂ ਵੀ ਤਿੰਨ ਵਾਰ ਤੁਹਾਡੇ ਨਾਲ ਕਾਫੀ ਅਤਿਆਚਾਰ ਹੋਇਆ, ਫਿਰ ਵੀ ਤੁਸੀਂ ਹਾਲੇ ਤੱਕ ਡਟੇ ਹੋਏ ਹੋ?
ਇਹ ਪਰਮਪਿਤਾ ਪ੍ਰਮਾਤਮਾ ਦਾ ਆਸ਼ੀਰਵਾਦ ਹੈ, ਜਿਹੜੇ ਮੇਰੇ ਕਾਉਂਸਲਰ ਸਾਹਿਬ ਹੈ ਮੇਰੇ ਨਾਲ ਖੜੇ ਹੈ ਤੇ ਮੈਂ ਅੱਗੇ ਵੀ ਜਿਹੜੀ ਹੈ ਲੜਾਈ ਐਵੇਂ ਹੀ ਲੜਦਾ ਰਵਾਂ। ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਜਿਹੜੇ ਸਾਡੇ ਲੀਡਰ ਸਾਹਿਬਾਨ ਥੱਲੇ ਗਿਰਨ ਨੂੰ ਫਿਰਦੇ ਆ, ਉਹ ਥੱਲੇ ਝੰਡਾ ਗਿਰਨ ਨਹੀਂ ਦਿੰਦਾ। ਐਵੇਂ ਬਰਕਰਾਰ ਰੱਖਾਂ, ਕਾਂਗਰਸ ਦੀ ਸ਼ਾਨ ਜਿਹੜੀ ਹੈ ਬਰਕਰਾਰ ਰੱਖਾਂਗਾ ਔਰ ਹਮੇਸ਼ਾ ਲੜਦਾ ਰਵਾਂਗਾ ਕਾਂਗਰਸ ਪਾਰਟੀ।